ਇੱਕ ਸੱਤਿਆਪਾਲ ਮਲਿਕ ਬਾਰੇ ਆ ਰਿਹਾ ਸੀਗਾ ਕਿ ਉਹਨਾਂ ਦਾ ਇੰਤਕਾਲ ਹੋਇਆ ਅੱਜ। ਹਾਂਜੀ, ਤੇ ਆ ਦੇਖੋ, ਬੜੀ ਸੈਡ ਨਿਊਜ਼ ਆ। ਸੱਤਿਆਪਾਲ ਮਲਿਕ ਬਾਰੇ ਅਸੀਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਆ। ਸੱਤਿਆਪਾਲ ਮਲਿਕ ਨੂੰ ਤੁਸੀਂ ਉਦੋਂ ਤੋਂ ਜਾਣਦੇ ਹੋ ਜਦੋਂ ਤੋਂ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਬੋਲਣਾ ਸ਼ੁਰੂ ਕੀਤਾ ਜਾਂ ਨਰਿੰਦਰ ਮੋਦੀ ਸਰਕਾਰ ਤੇ ਸਵਾਲ ਖੜੇ ਕੀਤੇ, ਪਰ ਉਸ ਤੋਂ ਪਹਿਲਾਂ ਵਾਲਾ ਵੀ ਸੱਤਿਆਪਾਲ ਮਲਿਕ ਜ਼ਰੂਰ ਪੜ੍ਹ ਲੈਣਾ ਚਾਹੀਦਾ ਕਿਸੇ ਵੀ ਬੰਦੇ ਦੀਆਂ। ਮੈਂ ਹੁਣ ਕਿਉਂਕਿ ਜਿਹੜਾ ਚਲੇ ਜਾਂਦਾ ਸੰਸਾਰ 'ਚੋਂ, ਮੈਂ ਬਹੁਤਾ ਜ਼ਿਆਦਾ ਤੁਹਾਨੂੰ ਪਤਾ ਹੀ ਆ ਉਹਦੇ ਬਾਰੇ ਨਹੀਂ ਇੰਨਾ ਕਹਿੰਦਾ ਹੁੰਦਾ, ਪਰ ਸੱਤਿਆਪਾਲ ਮਲਿਕ ਜਿਹੜੇ ਸੀਗੇ ਐਕਚੁਅਲ 'ਚ ਇਹ ਉਹ ਰਾਜਪਾਲ ਸੀਗੇ ਅੱਜ ਦੇ ਦਿਨ ਹੀ ਜਿਨ੍ਹਾਂ ਦੇ ਕਾਰਜਕਾਲ ਦੇ ਦੌਰਾਨ 370 ਦਾ ਇੱਕ ਹਿੱਸਾ ਕਸ਼ਮੀਰ 'ਚੋਂ ਹਟਾਇਆ ਗਿਆ ਸੀ। ਇਸ ਤੋਂ ਵੀ ਵੱਡੀ ਗੱਲ ਸੱਤਿਆਪਾਲ ਮਲਿਕ ਜੀ ਦੀ ਇਹ ਸੀਗੀ ਕਿ ਇੱਕ ਮੌਕਾ ਐਸਾ ਆਇਆ ਜਦੋਂ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕੀਤਾ ਜਾਣਾ ਸੀਗਾ। ਇੱਕ ਪਾਸੇ ਬੀਬੀ ਮੁਫਤੀ ਦੀ, ਬੀਬੀ ਮਹਿਬੂਬਾ ਦੀ ਯਾਨੀ ਪਾਰਟੀ ਸੀ, ਕਾਂਗਰਸ ਸੀ, NC ਸੀ, ਇਹ ਸਾਰੇ ਰਲ ਗਏ ਸਨ। ਤਾਂ ਸੱਤਿਆਪਾਲ ਮਲਿਕ ਨੇ ਐਨ ਮੌਕੇ ਤੇ ਕਹਿ ਲਓ ਕਿ ਕਲਟੀ ਮਾਰ ਦਿੱਤੀ ਸੀ। ਸੱਤਿਆਪਾਲ ਮਲਿਕ ਦਾ ਉਹ ਸੱਤਿਆ ਵੀ ਜਾਣ ਲਿਓ, ਨਹੀਂ ਤਾਂ ਕਸ਼ਮੀਰ 'ਚ ਸ਼ਾਇਦ ਆਹ ਦਿਨ ਨਾ, ਆਹ ਦੌਰ ਨਾ ਆਉਂਦੇ, ਕਿਉਂਕਿ ਉਸ ਵੇਲੇ ਭਾਰਤੀ ਜਨਤਾ ਪਾਰਟੀ ਤੇ ਬੀਬੀ ਮੁਫਤੀ ਦੀ ਜਿਹੜੀ, ਬੀਬੀ ਮਹਿਬੂਬਾ ਕਹਿ ਲਓ ਕਿ ਉਹਦੀ ਜਿਹੜੀ ਰਲੀ ਮਿਲੀ ਸਰਕਾਰ ਸੀ ਉਹ ਟੁੱਟ ਗਈ।
ਹਾਂਜੀ। ਹੂੰ।
ਠੀਕ ਹੈ ਜੀ। ਤੇ ਇਸ ਦਰਮਿਆਨ ਇਹ ਇਕੱਠੇ ਹੁੰਦਿਆਂ ਹੁੰਦਿਆਂ ਹਲੇ ਥੋੜਾ ਟਾਈਮ ਲਾਇਆ। ਇਹਨਾਂ ਨੇ ਗਵਰਨਰ ਹਾਊਸ ਤੋਂ ਟਾਈਮ ਮੰਗਿਆ ਸੀ ਤੇ ਦੱਸਦੇ ਕਿ ਟੈਲੀਫੋਨ ਤੱਕ ਹੀ ਨਹੀਂ ਚੁੱਕਿਆ ਗਿਆ।
ਹੂੰ।
ਤੇ ਇੱਥੋਂ ਤੱਕ ਫਿਰ ਸੱਤਿਆਪਾਲ ਮਲਿਕ ਨੇ ਆਖਿਆ ਕਿ ਉਦੋਂ ਮੇਰਾ ਤੇ ਨੌਕਰ ਵੀ ਛੁੱਟੀ ਤੇ ਸੀਗਾ।
ਜੀ।
ਇਹ ਇੱਕ ਬਹੁਤ ਵੱਡਾ ਵਿਵਾਦ ਸੀ। ਉਸ ਤੋਂ ਬਾਅਦ ਸੱਤਿਆਪਾਲ ਮਲਿਕ ਦਾ ਜਿਹੜਾ ਮਸਲਾ ਸੀਗਾ ਐਕਚੁਅਲ 'ਚ ਕੀ ਹੈ ਕਿ ਇਹਨਾਂ ਦੀ ਵਿਗੜ ਗਈ ਸੀ ਨਰਿੰਦਰ ਮੋਦੀ ਨਾਲ।
ਹੂੰ।
ਨਰਿੰਦਰ ਮੋਦੀ ਨੇ ਉੱਥੇ ਆਪਣਾ ਯਾਰ ਸੈੱਟ ਕਰਨਾ ਸੀਗਾ।
ਹੂੰ।
ਵਿਚਲੀ ਗੱਲ ਹੁਣ ਸੁਣਿਓ।
ਜੀ।
ਇਹਨਾਂ ਨੂੰ ਇੱਧਰ ਭੇਜ ਦਿੱਤਾ ਗਿਆ ਸ਼ਾਇਦ ਮੇਘਾਲਿਆ ਵਾਲੀ ਸਾਈਡ ਤੇ।
ਹੂੰ।
ਠੀਕ ਆ, ਇਹ ਉੱਥੋਂ ਬਹੁਤ ਜ਼ਿਆਦਾ ਸੱਤਿਆਪਾਲ ਮਲਿਕ ਗੁੱਸੇ ਦੇ ਵਿੱਚ ਆ ਗਏ।
ਹੂੰ।
ਫਿਰ ਇਹਨਾਂ ਨੇ ਤਾਬੜਤੋੜ ਦੋਸ਼ ਮੜਨੇ ਸ਼ੁਰੂ ਕਰ ਦਿੱਤੇ ਤੇ ਖਾਸ ਤੌਰ ਤੇ ਦੋ ਫਾਈਲਾਂ ਦਾ ਜ਼ਿਕਰ ਕੀਤਾ ਕਿ ਮੇਰੇ ਕੋਲ ਦੋ ਫਾਈਲਾਂ ਆਈਆਂ ਸਨ। ਇੱਕ ਤੇ ਇਹਨਾਂ ਦੀ ਸਰਕਾਰ ਜਦੋਂ ਚੱਲ ਰਹੀ ਸੀ ਬੀਬੀ ਮਹਿਬੂਬਾ ਤੇ ਭਾਜਪਾ ਦੀ, ਕਿ ਇੱਕ ਇਹਨਾਂ ਦੇ ਮੰਤਰੀ ਦੀ ਸੀ, ਇੱਕ ਵੱਡੇ ਉਦਯੋਗਪਤੀ ਦੀ ਸੀ।
ਹੂੰ।
ਉਹ ਤੁਸੀਂ ਅੰਦਾਜ਼ਾ ਲਾ ਲਓ ਹਮ ਦੋ ਹਮਾਰੇ ਦੋ ਚੋਂ ਕੌਣ ਹੈ।
ਜੀ।
ਹੁਣ ਉਹ ਤੋਂ ਬਾਅਦ ਇਹ ਕਹਿੰਦਾ ਕਿ ਸੱਤਿਆਪਾਲ ਮਲਿਕ ਸਾਹਿਬ ਕਿ ਬਈ ਮੈਨੂੰ ਦੋਨਾਂ ਫਾਈਲਾਂ ਦਾ 105 5 ਕਰੋੜ ਰੁਪਈਆ ਮਿਲਦਾ ਸੀਗਾ, ਯਾਨੀ 210 ਕਰੋੜ ਰਿਸ਼ਵਤ ਦਾ।
ਹੂੰ। ਜੀ।
ਹੋਇਆ ਕੀ ਕਿ ਜਦੋਂ ਇਹਨਾਂ ਨੇ ਦੋਸ਼ ਲਾਏ, ਉਹਨਾਂ ਨੇ ਚੱਕ ਕੇ CBI ਜਾਂਚ ਦੇ ਵਿੱਚ ਦੋ FIR ਇਹਨਾਂ ਦੇ ਖਿਲਾਫ ਹੀ ਕੱਟ ਦਿੱਤੀਆਂ ਸੀਗੀਆਂ।
ਹੂੰ।
ਫਿਰ ਉੱਥੋਂ ਇਹ ਕੰਮ ਚੱਲਦਾ ਚੱਲਦਾ ਸਿੱਧਾ ਇੱਥੋਂ ਤੱਕ ਆ ਗਿਆ। ਹਾਂ ਠੀਕ ਆ, ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਬੋਲਣਾ ਸ਼ੁਰੂ ਕਰ ਦਿੱਤਾ ਕਿਉਂਕਿ ਇਹ ਖੁਦ ਜਾਟ ਫੈਮਿਲੀ ਤੋਂ ਸਨ।
ਜੀ।
ਯੂਪੀ ਵੈਸਟਰਨ ਤੋਂ ਆਉਂਦੇ ਨੇ ਇਹ, ਤੇ ਮਤਲਬ ਕਿ ਇਹਨਾਂ ਨੇ ਫਿਰ ਇੱਥੋਂ ਤੱਕ ਕਿ ਕਿਸਾਨ ਆਗੂਆਂ ਨਾਲ ਖੁੱਲ੍ਹਮ ਖੁੱਲ੍ਹਾ ਮਿਲਵਰਤਨ ਵੀ ਸਟਾਰਟ ਕਰ ਦਿੱਤਾ ਸੀ। ਉਸ ਤੋਂ ਬਾਅਦ ਯਾਨੀ ਜਾਟਾਂ ਦਾ, ਜੱਟਾਂ ਦਾ ਇੱਕ ਹਿੱਸਾ ਜਿਹੜਾ ਸੱਤਿਆਪਾਲ ਮਲਿਕ ਨੂੰ ਆਪਦਾ ਲੀਡਰ ਪ੍ਰਵਾਨ ਕਰ ਚੁੱਕਾ ਸੀਗਾ, ਪਰ ਸਿਹਤ ਵਿਗੜ ਗਈ ਐਨ ਮੌਕੇ ਤੇ ਅੱਜ ਇਹਨਾਂ ਦਾ ਇੰਤਕਾਲ ਹੋ ਗਿਆ।
ਜੀ।
ਸੋ ਸੱਤਿਆਪਾਲ ਮਲਿਕ ਨੂੰ ਜਦੋਂ ਵੀ ਦੇਖਣਾ, ਮੈਂ ਸਰ ਇਹ ਗੁਜ਼ਾਰਿਸ਼ ਕਰੂੰਗਾ ਕਿ ਉਹ ਜੀਵਨ ਜਿਹੜਾ ਹੈ ਸੱਤਿਆਪਾਲ ਮਲਿਕ ਜੀ ਦਾ, ਉਹ ਕਈ ਹਿੱਸਿਆਂ 'ਚ ਹੈ, ਉਹਨੂੰ ਤੁਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਦੇਖ ਸਕਦੇ ਹੋ।
ਤਰੀਕਿਆਂ ਨਾਲ ਤੇ ਬਿਲਕੁਲ।
ਮੈਂ ਨਾ ਤਾਂ ਉਹਨਾਂ ਨੂੰ ਇਹ ਕਹਿ ਰਿਹਾ ਕਿ ਬਈ ਉਹ ਮਾੜੇ ਸੀ ਨਾ ਚੰਗੇ ਸੀ, ਮੈਂ ਤੁਹਾਨੂੰ ਰਿਐਲਿਟੀ ਦੱਸਦਾ ਕਿ ਸੱਤਿਆਪਾਲ ਮਲਿਕ ਦੀ ਤੁਸੀਂ ਜਿਹੜੀ ਛਵੀ ਦੇਖਦੇ ਹੋ, ਉਹ ਉੱਥੋਂ ਜੇ ਦੇਖਦੇ ਹੋ, ਯਾਨੀ ਜਿਵੇਂ ਕੋਈ ਸਿਨੇਮੇ 'ਚ ਜਾਵੇ ਤੇ ਫਿਲਮ ਇੰਟਰਵੈਲ ਤੋਂ ਸ਼ੁਰੂ ਹੋਵੇ।
ਜੀ ਜੀ, ਇੱਕ ਕੁਛ ਹਿੱਸਾ ਬੰਦੇ ਦੀ ਸ਼ਖਸੀਅਤ ਦਾ ਜਿਹੜਾ ਹੁੰਦਾ ਨਾ, ਉਹ ਪਹਿਲਾਂ ਵੀ ਹੁੰਦਾ ਤੇ ਲੁਕਿਆ ਵੀ ਹੁੰਦਾ।
ਨਹੀਂ, ਆਪਾਂ ਸਿਆਸੀ ਗੱਲ ਕੀਤੀ ਹੈ। ਵੈਸੇ ਤੇ ਇਹਨਾਂ ਦੇ ਜੀਵਨ ਬਾਰੇ ਮੈਨੂੰ ਬਹੁਤ ਪਤਾ।
ਜੀ।
ਮੈਂ ਜਦੋਂ ਤੋਂ ਇਹ ਜੇਲ੍ਹ, ਮਤਲਬ ਕਿ ਸਟੂਡੈਂਟ ਲਾਈਫ 'ਚ ਹੁੰਦੇ ਸੀਗੇ, ਬਹੁਤ ਸਾਰੀ ਲਾਈਫ ਆਪਾਂ ਇੱਥੇ ਕੀਤੀ ਹੋਈ ਆਈ ਵਰਲਡ ਤੇ ਇਹਨਾਂ ਦੀ ਸਾਰੀ ਲਾਈਫ ਜਰਨੀ। ਪਰ ਉਹ ਕਰਨ ਦਾ ਹੁਣ ਕੀ ਫਾਇਦਾ, ਲਾਈਫ ਜਰਨੀ ਜਿਹੜੀ ਹੈ ਉਹ ਰੈਪੀਟੀਸ਼ਨ ਹੋਏਗਾ।
ਜੀ।
ਤੇ ਫਿਲਹਾਲ ਤੇ ਆਪਾਂ ਕਹਿ ਲਈਏ ਕਿ ਸੈਡ ਨਿਊਜ਼ ਹੈ ਜੀ।
ਹੂੰ।